ਫੋਟੋ ਫੋਟੋ ਨੂੰ ਭੇਜ ਦੇ ਨੇ ਫੋਟੋ ਮੇ ਹੈਗੇ ਆਪਣੇ ਕੋਲੇ ਜੀ ਹਾਂ ਕੋਈ ਵਾਲੀ ਫੋਟੋ ਆ ਜਾਂਦੀ ਹੈ ਵੀਡੀਓ ਮਾੜੀ ਜਿਹੀ ਬਣਾ ਲੀ ਨਾ ਥੱਲੇ ਉੱਤੇ ਕਰ ਜਾ ਨਾ ਦਿਖਾਈ ਲਾ ਦੇ ਛੇੜੀਓ ਦੇਖੀਓ ਭਾਜੀ ਆਪਣਾ ਕਰੀਏ ਨਾ ਇਹ ਤੋਂ ਨਦੀ ਕਾ ਉੱਤਰਾ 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 ਖੋਲੋ ਖੋਲੋ ਉਹ ਵੀ ਹਾਂਜੀ ਅਕਲ ਜੀ ਸਾਹਮਣੇ ਦੇਖਿਓ ਜੀ ਮੱਡੀ ਲਾੜਲੇ ਮਾ ਚਲੋ ਉਹ ਦਿਖਾਇਓ ਜੀ ਵੀਡੀਓ ਚਲੋ ਜੀ ਆਇਆ ਇੱਕ ਜੁੱਤਾ ਵੀ ਹੈ ਛੋਟੀ ਬੋਲੀ ਇਹਨਾਂ ਦੀ ਖੁਸ਼ੀ ਸਾਡੇ ਸਿੰਧਿਆ ਨਾਲ ਕਰ ਕਰ ਟੁਕੜ ਟੁਕੜ ਕਰੀ ਗਏ ਮੈਂ ਸ਼ਾ ਸ਼ੋ ਤਿਆਰੀਆਂ ਕਰ ਰਹੀ ਸੀ ਕਿ ਇੱਕ ਮਾਂ ਵਾਸਤੇ ਧੀ ਨੂੰ ਸੋਰੇ ਕਿ ਜਦੋਂ ਤੋਰ ਨਾ ਹੁੰਦਾ ਸਭ ਤੋਂ ਅਹਿਮ ਹੁੰਦਾ ਵਾ ਸਭ ਤੋਂ ਦੁਖੀ ਵਾਲੀ ਘੜੀ ਵੀ ਹੁੰਦੀ ਔਰ ਔਰ ਉਸ ਵੇਲੇ ਖੁਸ਼ੀ ਵੀ ਇੱਕ ਲਹਿਰ ਜਿਹੀ ਹਾਂਜੀ ਠੀਕ ਹੈ ਮੇਰੀ ਤਾਂ ਬੇਟੀ ਘਰ ਬੱਟੀ ਆ ਤਿਆਰ ਹੋਈ ਹੋਈ ਸਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੰਦਾ ਉਹਨੂੰ ਕਹਿ ਦਵਾਂ ਵੀ ਚੂੜਾ ਲਾ ਦੇ ਨਹੀਂ ਲੰਦਾ ਮੇਰੇ ਕੋਲ ਜੂੜਾ ਦੇ ਸੋ ਤਿਆਰੀਆਂ ਚੱਲ ਰਹੀ ਅਸੀਂ ਕਿਦਾਂ ਮਾਂ ਤਾਂ ਉਦੋਂ ਤੋਂ ਤਿਆਰੀ ਕਰਦੀ ਦਮਤੀ ਹੁੰਦੀ ਹੈ ਮੈਂ 2 ਸਾਲੋਂ ਤੋਂ ਦੇਣੀ ਕਰ ਰਹੀ ਹਾਂ ਇਹ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ ਛੋਟ ਛੋਟੀ ਹਰੇਕ ਮਨ ਪਸੰਦ ਚੀਜ਼ ਦੇ ਤਿਆਰ ਸੂਟ ਕਿਤੇ ਹੋਏ ਪੈਕ ਕੀਤਾ ਕੋਣ ਕਿ ਜਾਣੇ ਮੈਨੂੰ ਇਹਨਾਂ ਸਾਰਾ ਚਾਹੀਦਾ ਬੇਟੀ ਨੂੰ ਸਰ ਜੀ ਬਿਲਕੁਲ ਲਗੀ ਫੋਟੋ ਮੇਰਾ ਨਾਮ ਬੋਵੀ ਸ਼ਰਮਾ ਜੀ ਸਰ ਕੀ ਹੋਇਆ ਕਿੱਥੇ ਹੋਇਆ ਕਿਵੇਂ ਹੋਇਆ ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਪ੍ਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੂਰੇਆ ਕਿਉਂਕਿ ਉਹ ਦੇਹੇਜ ਦੀ ਬਲੀ ਚੜ ਗਿਆ ਔਰ ਦੇਖਦੇ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਆ ਮੁੰਡੇ ਦਾ ਨਾਮ ਰਤੇਸ਼ ਚਤ੍ਰੇਸ਼ ਉਹਦੇ ਫਾਦਰ ਦਾ ਨਾਮ ਗੋਪਾਲ ਮਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ ਜਿਹਦਾ ਮਸਤਾਨਾ ਮਕੈਨਿਕਲ ਮਸਤਾਨਾ ਮਕੈਨਿਕਲ ਵਰਕ ਦੇ ਨਾਮ ਤੇ ਆ ਇਹ ਜਿਹੜੇ ਦੇਹੇਜ ਦੇ ਲਾਲਚੀ ਬੰਦੇ ਨੇ ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵੈ ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ ਜੇ ਅਸੀਂ ਉਹਨੂੰ ਜਾ ਕੇ ਬੁਲਾਣੇ ਆ ਕਿ ਕੋਈ ਗੱਲ ਨਹੀਂ ਬੇਟਾ ਹੌਸਲਾ ਕਰ ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦੇਹੇਜ ਦੇ ਲਾਲਚੀ ਬੰਦੇ ਜਿਹੜੇ ਆ ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ ਲੇਕਿਨ ਫਿਰ ਵੀ ਉਹ ਬੱਚੇ ਦੇ ਕੀ ਭੀਤਰੀ ਹੈ ਜ ਜਿਹਦੀ ਬਰਾਤ ਨਾ ਆਈ ਹੋਵੇ ਉਹ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋ 8 ਨੰਬਰ ਥਾਣੇ 'ਚ ਆਏ ਆ ਇਹ ਡਿਮਾਂਡ ਕਰਨ ਆਏ ਆ ਕਿ ਇਹੋ ਜਿਹੇ ਦੇਹੇਜ ਦੇ ਲਾਲਚੀਆਂ ਨੂੰ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਅੱਛਾ ਕਿੱਥੇ ਰਹਿੰਦੇ ਹੋ ਸਿਵਲ ਨੇ ਜੀ ਕਸ਼ਪੂਰੀ ਕੀ ਹੋਇਆ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਬਰਾਤ ਨੇ ਆਣਾ ਸੀ ਭਾਈ ਕਿਉਂ ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਧਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੈਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਸਵੇਰ ਆਣ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲੂੰਗਾ ਫਿਰ ਜੀ ਆ ਰਹੇ ਆ ਜਾ ਰਹੇ ਆ ਮੁੰਡੇ ਤੇ ਤਵੇ ਖਰਾਬ ਹੋ ਗਈ ਮੁੰਡੇ ਦੀ ਫਾਦੇ ਤਵੇ ਖਰਾਬ ਹੋ ਗਿਆ ਅਸੀਂ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫਿਰ ਅਸੀਂ ਡੀ ਡੀ ਕੇ ਬਰਾਤ ਨੂੰ ਸਾਡੇ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵਾ ਨਹੀਂ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆ ਵੀ ਮੁੰਡੇ ਦੇ ਪਿਓ ਦੀ ਤਵੇ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਸਾ ਲਾ ਮੈਨਣ ਜੀ ਆਹ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਜਾ ਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀ ਆ ਕਾ ਡੱਬਾ ਸਾਰਾ ਕੁਝ ਅੱਜ ਵਿਆਹ ਹੀ ਅੱਜ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਔਰ ਆ ਹਾਲ ਹੋ ਜਿਓ ਬੰਦੇ ਨਾਲ ਬੰਦੇ ਤੇ ਕੀ ਬੀਤੂਗੀ ਅੱਜ ਹਾਲ ਹੋਇਆ ਜੀ ਸਾਡੇ ਨਾਲ ਬੜਾ ਸੁਪਨੇ ਸਨ ਜੋਏ ਹੋਏ ਨੇ ਬੜਾ ਕੁਝ ਸੋਚਿਆ ਹੋਣਾ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਛੂੜਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਛੂੜਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸਾਂਤ ਕਰਾਈ ਚਾਰੇ 4-4 5-5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆ ਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਕਿੰਨੇ ਦੇ ਲੱਗਦੀ ਆ ਮੈਂ ਕਿੰਦਾਂ ਦੇ ਲੱਗਦੀ 20 ਦਿੱਤੋਂ ਕੀ ਦੱਸੋ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲਓ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੀ ਸੀ ਇਹ ਤਾਂ ਤੁਹਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗ ਗਿਆ ਹੋਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬੱਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 30ਵਾਂ 25ਵਾਂ 28ਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੀ ਡੈਡ ਘੜਵਾਈ ਇਹਨਾਂ ਨੇ ਅਜੇ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆ ਵੀਡੀਓ ਦਿਖਾ ਦਿੰਦੇ ਹਾਂ ਸਵੇਰੇ ਪਹਿਲੇ ਸਜਾ ਮੰਚਾਰ ਮੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਇਹ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੈਨਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇ ਹੋ ਮਾਫ ਕਰਦੇ ਹੋ ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਸਰ ਲੱਗਦਾ ਨਹੀਂ ਕਿ ਜੇਕਰ ਇਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤੇ ਸ਼ਾਇਦ ਹੋਰ ਦੁਖੀ ਹੁੰਦੀ ਮਾ ਜੀ ਜਿਹਨੇ ਬੇਟੀ ਦੇਣੀ ਹੁੰਦੀ ਐ ਨਾ ਇਹ ਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋਊ ਦੇਹਜ ਪ੍ਰਥਾ ਦਾ ਆ ਤੁਹਾਡੇ ਸਾਹਮਣੇ ਹੀ ਦੇਖ ਲਓ ਪੁੱਛ ਲਓ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ ਬੇਟੀ ਦੀ ਕੀ ਹਾਲਤ ਹੈ ਦੇਖ ਲਓ ਜਾ ਕੇ ਤੁਸੀਂ ਘਰ ਅਸਵੇਦ ਦੀ ਰੋਈ ਆ ਜੀ ਮਾਂ ਮਾਰੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ